ਹੈਲੋ ਵੀਰ, ਅੱਜ ਤੁਹਾਨੂੰ ਅਸੀਂ ਦਿਖਾਉਣੇ ਆ ਵੀ ਵੱਟ ਜਿਹੜੀ ਆਪਣੀ ਆ ਸਿੱਧੀ ਗਾਜ ਵਰਗੀ, ਕਿੱਲਾ 1.5 ਕਿੱਲਾ ਵਾਟ, 2 ਕਿੱਲੇ ਵਾਟ ਲੰਮੀ ਭਾਵੇਂ 3-4 ਹੀ ਹੋਵੇ, ਉਹਨੂੰ ਸਿੱਧੀ ਪਾਉਣ ਦਾ ਜਿਹੜਾ ਵਧੀਆ ਤਰੀਕਾ ਹੈਗਾ ਉਹ ਤੁਹਾਨੂੰ ਅੱਜ ਅਸੀਂ ਦਿਖਾਉਣੇ ਹੈਗੇ। ਪੁਰਾਣੇ ਬੰਦੇ ਤਾਂ ਵੈਸੇ ਪਹਿਲਾਂ ਪਾ ਹੀ ਦਿੰਦੇ ਹੈਗੇ ਵੀ ਸਿੱਧੇ ਹੀ ਪਰਲੀ ਸਾਹਮਣੇ ਚੀਜ਼ ਤੇ ਕਿਸੇ ਤੇ ਧਿਆਨ ਰੱਖਿਆ ਲਈ ਗਏ। ਗੱਲ ਕਰੋ ਧਿਆਨ ਤਾਂ ਰੱਖ ਲੈਂਦੇ ਹੈਗੇ, ਡਲਿਆਂ ਤੇ ਟਰੈਕਟਰ ਇੱਧਰ ਉੱਧਰ ਹੋ ਜਾਂਦਾ ਤੇ ਫਿਰ ਐਂ ਸੱਪ ਵਾਂਗੂ ਵਲ ਖਾ ਜਾਂਦੀ ਆ ਵੱਟ ਨਾ, ਸਿੱਧੀ ਨਹੀਂ ਕਈ ਵਾਰੀ ਪੈਂਦੀ ਹੁੰਦੀ ਗੀ। ਇਹ ਨਵੇਂ ਬੰਦੇ ਆ ਜਿਹੜੇ ਉਹੀ ਦੇਖਣ, ਦੂਜੇ ਪੁਰਾਣੇ ਆ ਨਾ ਉਹ ਬੇਸ਼ੱਕ ਦੀ ਬਾਈ ਇਹ ਵੀਡੀਓ ਨਾ ਦੇਖਿਓ। ਤੇ ਇਹ ਅੱਜ ਅਸੀਂ ਤੁਹਾਨੂੰ ਦਿਖਾਉਣੇ ਆ, ਆਹ ਵੱਟ ਹੈਗੀ ਆ, ਇੱਥੋਂ ਅਸੀਂ ਸਿੱਧੀ ਖਿੱਚਣੀ ਆ, ਇੱਥੋਂ ਆਹ ਸਾਂਝੀ ਵੱਟ ਆ ਸਾਡੀ। ਇਹ 1.5 ਕਿੱਲਾ ਵਾਟ ਲੰਮੀ ਆ, ਆਹ ਖੰਭੇ ਦੇ ਨਾਲ ਦੀ ਜਾਣੀ ਹੈਗੀ, ਉਹ ਸਾਹਮਣੇ ਜਿੱਥੇ ਦਰਖਤ ਹੈਗੇ ਉੱਥੇ ਜਾਊਗੀ। ਤੇ ਇਹਦਾ ਸਹੀ ਤਰੀਕਾ ਕਿਵੇਂ ਆ, ਹੁਣ ਕਿਰਾਂ ਅਸੀਂ ਹਲਾਂ ਦਾ ਗੇੜਾ ਲਾ ਲਿਆ, ਪਹਿਲਾਂ ਵਾਹ ਲਈ ਜਿਹੜੀ ਵਾਹੁਣੀ ਸੀਗੀ, ਤੇ ਹੁਣ ਅਸੀਂ ਇਹ ਵੱਟ ਖਿੱਚਣ ਦਾ ਨਾ ਹਿਸਾਬ ਕਿਤਾਬ ਦਿਖਾਉਣੇ ਆ ਤੁਹਾਨੂੰ ਵੀ ਇਹ ਕੀ ਮਤਲਬ ਕਿਵੇਂ ਕਿਵੇਂ ਕਰਨਾ ਚਾਹੀਦਾ। ਤੇ ਗਾਂਹ ਅੱਗੇ ਵੇਖਿਓ ਬਾਈ ਤੁਸੀਂ ਵੀਡੀਓ 'ਚ। ਹਾਂਜੀ, ਆਹ ਹੁਣ ਅਸੀਂ ਪਹਿਲਾਂ ਜਿਹੜੇ ਹਲਾਂ ਦੇ ਗੇੜੇ ਲਾਉਣੇ ਸੀਗੇ ਬਾਈ ਲਾ ਲਏ ਆ, ਤੇ ਹੁਣ ਅਸੀਂ ਆਹ ਦੇਖੋ ਕਿ ਇਸ ਹਿਸਾਬ ਨਾਲ ਨਾ ਟਰੈਕਟਰ ਦਾ ਆਪਾਂ ਲਾਉਣਾ ਗੇੜਾ। ਆਹ ਦੇਖੋ ਜੀ, ਇੱਥੋਂ ਜਿੱਥੇ ਆਪਣੀ ਵੱਟ ਜਾਣੀ ਹੈ ਨਾ ਉਹਦੇ ਤੇ ਇਸ ਤਰ੍ਹਾਂ ਟਾਇਰ ਰੱਖ ਕੇ ਨਾ ਟਰੈਕਟਰ ਲਈ ਜਾਣਾ ਸਿੱਧਾ, ਇਹ ਲਤਾੜ ਹੋ ਜੂਗੀ, ਨਿਉ ਜੀ ਬਣ ਜੂਗੀ, ਨਾਲੇ ਮੁੜ ਕੇ ਵੱਟ ਬਹਿੰਦੀ ਨੀ ਗੀ। ਤੇ ਇਹ ਅਸੀਂ ਐਂ ਲਾਉਣੇ ਹੈਗੇ ਹੁਣ। ਤੇ ਆਹ ਦੇਖੋ ਕਿਵੇਂ ਜਾਣਾ ਚਾਹੀਦਾ, ਖਾਲੀ ਟਰੈਕਟਰ ਲੈ ਕੇ ਜਾਣਾ। ਹਾਂਜੀ, ਆਹ ਲੱਗ ਗਿਆ ਜੀ ਆਪਣਾ ਗੇੜਾ ਸਮਝੋ। ਹੁਣ ਇਸ ਤਰ੍ਹਾਂ ਸਿੱਧਾ ਰੱਖ ਕੇ ਨਾ ਟਾਇਰ ਲੰਘਾ ਕੇ ਤੇ ਆਪਾਂ ਗੇੜਾ ਲਾ ਦੇਣਾ ਵਧੀਆ, ਤੇ ਇਹ ਪੱਕਾ ਬਣ ਜਾਣਾ, ਇਹਦੇ ਵਿਚਾਲੇ ਵਿਚਾਲੇ ਆ ਜੂ ਜਿੰਦਰਾ ਫਿਰ। ਤੇ ਆਹ ਹੁਣ ਆਪਾਂ ਉੱਤੇ ਬਾਈ ਜੀ ਲਾਤਾ ਇਹਦੇ ਜਿੰਦਰਾ, ਤੇ ਲਤੜ ਕੇ ਤੇ ਇੱਕ ਵਾਰੀ ਟਾਇਰ ਨਾਲ ਤੇ ਦੁਬਾਰੇ ਫੇਰ ਇਸੇ ਤਰ੍ਹਾਂ ਹੀ ਉੱਤੇ ਜਿੰਦਰਾ ਲੱਗ ਜਾਂਦਾ ਗਾ। ਆਹ ਖੰਭੇ ਕੋਲੋਂ ਥੋੜ੍ਹਾ ਜਿਹਾ ਵਲ ਪੈ ਗਿਆ ਸੀਗਾ ਕਿਉਂਕਿ ਇੱਥੇ ਟਾਇਰ ਮਤਲਬ ਖਹਿੰਦਾ ਸੀ ਟਰੈਕਟਰ ਨਾਲ, ਇਹਨੂੰ ਆਪਾਂ ਕਰ ਲਾਂਗੇ। ਤੇ ਬਾਕੀ ਆਹ ਬਣ ਗਈ ਬਾਈ ਵੱਟ, ਆਹ ਬਿਲਕੁਲ ਸਿੱਧੀ ਬਣ ਗਈ, ਵਾਕਈ ਗਾਜ ਵਰਗੀ ਬਣ ਗਈ ਆ। ਤੇ ਆਹ ਸਾਡੇ ਆਹ ਟੀਮਾਂ ਹੁੰਦੀਆਂ ਗੀਆਂ ਜਿਹੜੀਆਂ, ਇਹ ਚੱਕ ਕੇ ਟਰੈਕਟਰ ਦਾ ਮੂੰਹ ਦੂਜੇ ਪਾਸੇ ਨੂੰ ਕਰਦੀਆਂ, ਵਿੰਗ ਬਲਾਵੇਂ ਤਾਂ ਪੈਂਦੇ ਹੈਗੇ। ਬਹੁਤ ਸੋਹਣਾ ਹੋ ਗਿਆ ਬਾਈ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਰੋ, ਸ਼ੇਅਰ ਕਰੋ, ਤੇ ਹੋਰ ਇਹੋ ਜਿਹੀਆਂ ਵੀਡੀਓ ਵੇਖਣ ਵਾਸਤੇ ਨਾ ਆਪਣੇ ਚੈਨਲ ਤੇ ਬਾਈ ਜ਼ਰੂਰ ਦਰਸ਼ਨ ਦਿਆ ਕਰੋ। ਧੰਨਵਾਦ ਤੁਹਾਡਾ ਜੀ। ਤੇ ਆਹ ਇਸ ਤਰ੍ਹਾਂ ਦੀ ਆਪਣੀ ਹੁਣ ਬਣ ਗਈ ਹੈ, 1.5 ਕਿੱਲੇ ਦੀ ਲੰਬਾਈ ਮਤਲਬ ਸੀਗੀ ਆਪਣੀ ਵੱਟ ਦੀ, ਤੇ ਜਮਾਂ ਸਿੱਧੀ ਬਣ ਗਈ, ਤੇ ਨਹੀਂ ਐਵੇਂ ਵਿਚਾਲੇ ਨਾ ਤੀਰ ਕਮਾਨ ਜਾ ਬਣ ਜਾਂਦਾ ਹੁੰਦਾ। ਠੀਕ ਆ ਬਾਈ, ਓਕੇ, ਧੰਨਵਾਦ ਜੀ।